ਮਾੜੀ ਪਿੰਡ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਖੜੇ ਹਾਂ ਸ਼ਮਸ਼ਾਨ ਘਾਟ ਦੇ ਵਿੱਚ। ਇੱਕ ਸਾਡੇ ਪਰਿਵਾਰ ਦੇ ਵਿੱਚੋਂ ਇੱਕ ਹੋਰ ਬਜ਼ੁਰਗ ਜਿਹੜੇ ਚੱਲ ਵਸੇ ਆ ਤੇ ਕਾਫੀ ਬਿਮਾਰ ਸੀ। ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ ਇਹਨਾਂ ਦੀ ਜਿਹੜਾ ਉੱਥੋਂ ਅਸੀਂ ਖੰਗਵਾੜੀ ਪਿੰਡ ਤੋਂ ਸਾਨੂੰ ਕਾਲ ਆਈ ਸੀ, ਅਸੀਂ ਲੈ ਕੇ ਆਏ ਸੀ। ਲੈ ਕੇ ਜਦੋਂ ਆਏ ਸੀ ਸੰਗਤ ਜੀ, ਇੰਨੇ ਬਿਮਾਰ ਸੀ ਬਾਬਾ ਜੀ ਵੀ ਮਤਲਬ ਸਾਨੂੰ ਇਹ ਲੱਗਦਾ ਸੀ ਵੀ ਉਸ ਟਾਈਮ, ਕਿਉਂਕਿ ਤਕਰੀਬਨ ਉਮਰ ਵੀ 80-82 ਸਾਲ ਸੀਗੀ ਤੇ ਉਸ ਟਾਈਮ ਹਾਲਾਤ ਇਦਾਂ ਦੇ ਲੱਗਦੇ ਸੀ ਵੀ ਹਸਪੀਟਲ ਦੇ ਵਿੱਚ ਪਹੁੰਚਣਾ, ਕਿਉਂਕਿ ਕਮਜ਼ੋਰੀ ਬਹੁਤ ਸੀਗਾ, ਭੁੱਖੇ ਰਹੇ ਕਾਫੀ ਦਿਨ ਤੇ ਦਵਾਈ ਦੀ ਲੋੜ ਸੀ। ਤੇ ਉਸ ਟਾਈਮ ਅਸੀਂ ਉੱਥੋਂ ਲੈ ਕੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ। ਤਕਰੀਬਨ ਕਾਫੀ ਚਿਰ ਹਸਪੀਟਲ ਦੇ ਵਿੱਚ ਐਡਮਿਟ ਰਹੇ ਤੇ ਬਿਲਕੁਲ ਕਾਇਮ ਹੋ ਗਏ। 2 ਸਾਲ ਸਾਡੇ ਵਿਚਕਾਰ ਰਹੇ, ਸਾਡੇ ਨਾਲ ਹੱਸੇ ਖੇਡੇ, ਇੱਕ ਪਿਆਰ ਪੈ ਗਿਆ। ਜਦੋਂ ਸਾਡੇ ਘਰ ਦਾ ਜੀ ਜਾਂਦਾ ਨਾ, ਤੇ ਹਰਦੀਪ ਭਾਜੀ, ਜਦੋਂ ਸਾਨੂੰ ਪਤਾ ਲੱਗਦਾ ਵੀ ਸਾਡੇ ਦਿਲ ਤੇ ਕਿਵੇਂ ਬੀਤਦੀ ਹੈ।
ਕਿਵੇਂ ਬੀਤਦੀ ਹੈ ਜੀ?
ਕਿੱਦਾਂ ਬਈ?
ਤੇ ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਤੁਸੀਂ, ਤੁਹਾਡੇ ਕੀ ਲੱਗਦੇ ਸੀਗੇ ਜੀ?
ਮੇਰਾ ਭਤੀਜਾ ਥਾ ਜੀ।
ਇਹਨਾਂ ਨੇ ਵਿਆਹ ਨਹੀਂ ਕਰਾਇਆ ਜੀ?
ਨਹੀਂ ਜੀ,
ਇਹ ਕੀ ਕਰਦੇ ਰਹੇ ਪਹਿਲਾਂ, ਇਹਨਾਂ ਦਾ ਕੀ ਕੰਮ?
ਇਹ ਇੱਦਾਂ ਹੀ ਰਹੇ ਤੇ
ਹਾਂਜੀ, ਮੰਦਿਰ 'ਚ ਪੁਜਾਰੀ।
ਮੰਦਰ ਪੁਜਾਰੀ ਤਾਂ ਬਾਅਦ ਚ ਬਣੇ ਨੇ ਇਹ, ਤੇ ਰਹੇ ਉੱਥੇ ਨੇ ਤੇ ਪਿੰਡ ਗਵਾੜੇ ਕਾਫੀ ਚਿਰ ਰਹੇ ਨੇ।
ਹਾਂਜੀ, ਪਹਿਲਾਂ ਪੁਜਾਰੀ ਕਿੰਨਾ ਚਿਰ ਮੰਦਿਰ 'ਚ ਰਹੇ? ਅੱਛਾ, ਖੰਗਵਾੜੀ ਪਿੰਡ ਦੇ ਮੰਦਿਰ ਤੇ ਪੁਜਾਰੀ ਰਹੇ, ਠੀਕ ਹੈ।
ਹਾਂਜੀ, ਉਹ ਬਹੁਤ ਤਾਂ ਸਾਰੀ ਮਾਨਤਾ ਦੀ ਜਗ੍ਹਾ ਉੱਥੇ ਪੁਜਾਰੀ ਸੀ।
ਹਾਂਜੀ, ਉੱਥੇ ਪੁਜਾਰੀ ਰਹੇ, ਮੰਦਿਰ 'ਚ ਕਾਫੀ ਚਿਰ ਪੁਜਾਰੀ ਰਹੇ। ਆਪਾਂ ਕਿੰਨਾ ਚਿਰ ਹੋ ਗਿਆ ਸੀਗਾ ਵੀ ਆਪਾਂ ਜਦੋਂ ਕੱਲ ਡੈਥ ਤਕਰੀਬਨ ਹੋਏ ਨੂੰ 2 ਦਿਨ ਹੋ ਗਏ ਸੀ, ਅਸੀਂ ਕਹਿ ਰਹੇ ਸੀ ਕੋਈ ਵੀ ਚਲੋ ਆਪਾਂ ਤਾਂ ਸਾਰਾ ਪ੍ਰਬੰਧ, ਕਿਉਂਕਿ ਸਾਡੇ ਪਰਿਵਾਰ ਦਾ ਜੀ ਆ, ਸਾਡੇ ਬਜ਼ੁਰਗ ਆ, ਅਸੀਂ ਤਾਂ ਆਪਣੇ ਬਜ਼ੁਰਗ ਸਮਝ ਕੇ ਜਦੋਂ ਅਸੀਂ ਕਿਸੇ ਨੂੰ ਲੈ ਕੇ ਆਉਂਦੇ ਤਾਂ ਅਸੀਂ ਉਸੇ ਦਿਨ ਅਸੀਂ ਉਹਨੂੰ ਆਪਣਾ ਬਣਾ ਲਈਦਾ। ਅਸੀਂ ਆਪਣੇ ਬਜ਼ੁਰਗ ਸਾਡਾ ਬਾਪ ਵਾਂਗੂ ਜਿੱਦਾਂ ਉਹਦੀ ਸੇਵਾ ਕਰਨੀ, ਸਾਡੇ ਬੱਚਿਆਂ ਭਰਾਵਾਂ ਵਾਂਗੂ ਅਸੀਂ ਉਹਨੂੰ ਸਮਝੀਦਾ ਜਦੋਂ ਸਾਡੇ ਪਰਿਵਾਰ ਨੂੰ ਅਸੀਂ ਜਦੋਂ ਲੈ ਕੇ ਆ ਜਾਈਦਾ। ਕਿਉਂਕਿ ਜਦੋਂ ਡੈਥ ਹੋ ਗਈ ਸੀ, ਅਸੀਂ ਇਹ ਚਾਹੁੰਦੇ ਸੀ ਚਲੋ ਜਿੰਨਾ ਚਿਰ ਇਹ ਉਹਨਾਂ ਦੇ ਉੱਥੇ ਮੰਦਿਰ 'ਚ ਵੀ ਰਹੇ ਆ, ਕੋਈ ਉੱਥੋਂ ਵੀ ਆ ਜਾਏ ਜਾਂ ਇਹਨਾਂ ਦੇ ਪਰਿਵਾਰ 'ਚੋਂ ਤੁਸੀਂ ਆ ਜੀ?
ਹਾਂਜੀ, ਮੈਂ ਸਾਧੂ ਰਾਮ,
ਅੱਛਾ, ਤੁਸੀਂ ਆ ਜੀ।
ਸਾਧੂ ਰਾਮ ਜੀ, ਤੁਹਾਡੇ ਨਾਲ ਜਿਹੜੇ ਆਏ ਉਹ ਕੀ ਆ ਤੁਹਾਡੇ ਲੱਗਦੇ?
ਤੇ
ਮੇਰਾ ਲੜਕਾ
ਅੱਛਾ, ਤੁਹਾਡਾ ਲੜਕਾ ਜੀ।
ਤੁਹਾਡਾ ਲੜਕਾ ਹੈ।
ਤੇ ਤਕਰੀਬਨ ਪਿੰਡ ਦੇ ਵਿੱਚੋਂ ਵੀ ਕੋਈ ਨਹੀਂ ਆਇਆ, ਜਿੱਥੇ ਮੰਦਿਰ ਦੇ ਵਿੱਚ ਪੁਜਾਰੀ ਰਹੇ ਆ ਉੱਥੋਂ ਵੀ ਕੋਈ ਨਹੀਂ ਆਇਆ। ਤੇ ਇਹ ਮਨ ਥੋੜ੍ਹਾ ਜਿਹਾ ਦੁਖਦਾ। ਹਰਦੀਪ ਭਾਜੀ, ਬੜਾ ਮੈਂ ਗੱਲ ਕਰਦਾ ਵੀ ਜਦੋਂ ਇੱਥੇ ਕਾਫੀ ਡੈਥ ਵੀ ਹੋ ਜਾਂਦੀ, ਪਰ ਥੋੜ੍ਹੇ ਦਿਨ ਹੋਏ ਸਾਡੇ ਕੁਲਦੀਪ ਸਿੰਘ ਆ, ਉਹ ਸਾਡੇ ਲਾਗਿਓਂ ਇੱਥੋਂ ਡੈਥ ਹੋਈ। ਉਹਦਾ ਵੀ ਰਿਸ਼ਤੇਦਾਰਾਂ ਨੂੰ ਤਾਂ ਉਦੋਂ ਕੀ ਬਸ ਸਾਡੇ ਕੋਲ ਲੈ ਆਓ, ਪਹਿਲਾਂ ਤਾਂ ਜੀਂਦੇ ਜੀ ਤਾਂ ਕੋਈ ਕਿਸੇ ਨੂੰ ਪੁੱਛਦਾ ਨਹੀਂ। ਤੇ ਜਦੋਂ ਉਹਦੀ ਕੋਈ ਜ਼ਮੀਨ ਜ਼ਮਾਨ ਸੀਗੀ ਉਹਦੇ ਨਾਮ ਤੇ, ਉਹ ਕਹਿੰਦੇ ਵੀ ਇੱਥੇ ਲੈ ਆਓ। ਤੇ ਉਹਦੇ ਕੋਈ ਰਿਸ਼ਤੇਦਾਰ ਮੈਨੂੰ ਕਈ ਵਿੱਚ ਫੋਨ ਕਰਨ, ਬਾਈ ਜੀ ਲੈ ਕੇ ਨਾ ਜਾਇਓ, ਤੁਸੀਂ ਸੰਸਕਾਰ ਇੱਥੇ ਕਰੋ, ਇਹ ਜ਼ਮੀਨ ਨੂੰ ਸੱਦਦੇ ਆ। ਮੈਂ ਕਿਹਾ ਅਸੀਂ ਵੈਸੇ ਵੀ ਨਹੀਂ ਲੈ ਕੇ ਜਾਣਾ, ਅਸੀਂ ਜਦੋਂ ਤੋਂ 4 ਸਾਲ ਹੋ ਗਏ ਸਾਡੇ ਕੋਲ ਆ, ਉਦੋਂ ਤਾਂ 4 ਸਾਲਾਂ 'ਚ ਕੋਈ ਆਇਆ ਕੋਈ ਨਹੀਂ, ਹੈ ਨਾ, ਸਾਂਭਣ ਦਾ ਬਾਤਰ ਕੋਈ ਨਹੀਂ।
ਸਾਂਭਣ ਦੇ ਵਕਤ ਤੇ ਸਾਂਭਿਆ ਨਹੀਂ।
ਤੇ 6 ਦਿਨ ਉਹ ਵੈਂਟੀਲੇਟਰ ਤੇ ਰਹੇ, ਅੰਮ੍ਰਿਤਸਰ ਦੇ ਵਿੱਚ ਰਿਹਾ, ਉਦੋਂ ਕੋਈ ਨਹੀਂ ਆਇਆ। ਤੇ ਹੁਣ ਜਦੋਂ ਬਾਅਦ 'ਚ ਜ਼ਮੀਨਾਂ ਜਾਇਦਾਦਾਂ ਲਈ ਬਾਅਦ ਦੇ ਵਿੱਚ ਆ ਜਾਣਾ, ਕੋਈ ਸਾਡੇ ਕੋਲ ਡੈਥ ਸਰਟੀਫਿਕੇਟਾਂ ਲਈ ਭਾਜੀ ਆ ਜਾਂਦੇ ਆ, ਬੜਾ ਮਨ ਉਸ, ਕਿਉਂਕਿ ਕੋਈ ਨਾ ਕੋਈ ਜ਼ਮੀਨ ਨਿਕਲਦੀ ਹੋਣੀ ਆ, ਘਰ ਖੂੰਜੇ ਨਿਕਲਦੇ ਤਾਂ ਫਿਰ ਮੈਂ ਭਾਜੀ ਅਮਰਦੀਪ ਭਾਜੀ ਤੁਹਾਡੇ ਨਾਲ ਵੀ ਇਹ ਗੱਲ ਕਰਦਾ ਸੀ ਵੀ ਕਿੱਦਾਂ ਪਿਆਰ ਜਿਹੜਾ ਆ ਇਹ ਖਤਮ ਹੁੰਦਾ ਜਾ ਰਿਹਾ, ਕਿੰਨਾ ਸਮਾਜ ਸਾਡਾ
ਉਹ
ਅਸਲ 'ਚ ਜੀ ਜਿੰਨਾ ਚਿਰ ਅਸੀਂ ਆਪਣੀ ਮੌਤ ਨੂੰ ਤੇ ਲਾਲਚ ਨੂੰ, ਲਾਲਚ ਨੂੰ ਛੱਡ ਕੇ ਮੌਤ ਨੂੰ ਯਾਦ ਰੱਖਾਂਗੇ ਨਾ ਜੀ,
ਹਾਂਜੀ,
ਹਾਂਜੀ,
ਅਸੀਂ ਨਿਰਭਉ ਤੇ ਨਿਰਵੈਰ ਰਹਾਂਗੇ।
ਹਾਂ ਬਿਲਕੁਲ।
ਮਤਲਬ ਜਦੋਂ ਅਸੀਂ ਚੀਜ਼ਾਂ ਦੀ ਲਾਲਸਾ ਮਨ 'ਚ ਰੱਖ ਲੈਂਦੇ ਹਾਂ, ਅਸੀਂ ਕਮੀਨੇ ਤੇ ਕਮਜ਼ੋਰ ਹੋ ਜਾਂਦੇ ਹਾਂ।
ਬਿਲਕੁਲ।
ਸਮਾਜ ਦੇ ਵਿੱਚ ਜਿਹੜੀ ਹੈ ਨਾ, ਅੱਜ ਲੋਕਾਂ ਨੂੰ ਇਹ ਲੱਗਦਾ ਕਿ ਮੇਰੇ ਕੋਲ ਗੱਡੀ ਵੱਡੀ ਹੋ ਜਾਏ, ਘਰ ਵੱਡਾ ਹੋ ਜਾਏ, ਮੇਰੇ ਕੋਲ ਆਹ ਵੀ ਆ ਜਾਏ, ਉਹ ਵੀ ਆ ਜਾਏ, ਪਰ ਅੰਤ ਨੂੰ ਇੰਨੀਆਂ ਕੁ ਲੱਕੜਾਂ ਹੀ ਜੁੜਨੀਆਂ,
ਉਹ ਵੀ ਆ ਜਾਏ, ਇੰਨੀਆਂ ਕੁ ਲੱਕੜਾਂ
ਇੰਨੀਆਂ, ਹਾਂ,
ਇੰਨੀਆਂ ਲੱਕੜਾਂ ਜੁੜਨੀਆਂ ਆ। ਜਿਉਂਦੇ ਰਹਿਣ ਲਈ, ਜਿੰਨਾ ਕੁ ਮੇਰਾ ਜ਼ਿੰਦਗੀ ਦਾ ਤਜਰਬਾ ਆ, ਜਿਉਂਦੇ ਰਹਿਣ ਲਈ ਸਾਨੂੰ ਦੋ ਤਿੰਨ ਵਕਤ ਦੀ ਰੋਟੀ, ਸਿਰ 'ਤੇ ਛੱਤ ਤੇ ਗਰਮੀ ਸਰਦੀ ਤੋਂ ਬਚਣ ਲਈ ਕੱਪੜੇ।
ਕੱਪੜੇ।
ਇਹ ਆ। ਰੋਟੀ ਜਿੰਨੀ ਮਰਜ਼ੀ ਕੀਮਤੀ ਆ, ਸੰਘ ਤੋਂ ਗਈ ਅੰਦਰ, ਉਹਦਾ ਸਵਾਦ ਇੱਕੋ ਜਿਹਾ ਹੀ ਆ।
ਇੱਕੋ ਜਿਹੇ।
ਸੋ ਇਸ ਕਰਕੇ ਇਹ ਆ ਕਿ ਜਿੰਨਾ ਕੁ ਅਸੀਂ ਆਪਣੇ ਭਾਈਚਾਰੇ ਲਈ, ਸਮਾਜ ਲਈ, ਘਰ ਦੇ ਜੀਆਂ ਲਈ, ਰਿਸ਼ਤੇਦਾਰਾਂ ਲਈ, ਸੱਜਣਾ ਮਿੱਤਰਾਂ ਲਈ ਕੁਛ ਕਰ ਸਕਦੇ ਹਾਂ, ਉਹ ਸਾਨੂੰ ਕਰਨਾ ਚਾਹੀਦਾ। ਮੈਂ ਕੱਲ੍ਹ ਦੀ ਗੱਲ ਆ, ਸੱਜਣਾਂ ਨਾਲ ਕਰ ਰਿਹਾ, ਮੈਂ ਕਿਹਾ ਸਾਡੇ ਨਾਲੋਂ ਤਾਂ ਪੰਛੀ ਚੰਗੇ, ਇੱਕ ਕਾਂ ਜਿਹੜਾ ਕਿਤੇ ਫਸ ਜਾਏ ਨਾ ਤੇ ਸਾਰੇ ਕਾਂ ਕਾਂ ਕਰਕੇ ਆ ਪੈਂਦੇ।
ਹਾਂਜੀ, ਹਾਂਜੀ,
ਅਸੀਂ ਤਾਂ ਮਨੁੱਖ ਹਾਂ ਯਾਰ, ਸਾਡੇ ਹੱਥ ਪੈਰ ਦਿੱਤੇ ਆ।
ਆ ਮਨੁੱਖ, ਬਿਲਕੁਲ।
ਸੋ ਇਸ ਕਰਕੇ ਆਪਣੀ ਕਿਰਤ ਕਮਾਈ ਚੋਂ। ਬਾਕੀ ਤੁਹਾਡਾ ਮਨਜੋਤ ਜੀ ਬਹੁਤ ਬਹੁਤ ਧੰਨਵਾਦ ਆ।
ਧੰਨਵਾਦ ਬਾਈ।
ਤੁਸੀਂ ਇੰਨੀਆਂ ਸ਼ਖਸੀਅਤਾਂ ਜਿਹੜੀਆਂ ਇਲਾਕੇ ਦੀਆਂ, ਉਹਨਾਂ ਨੂੰ ਵੀ ਗਾਈਡ ਕਰਦੇ ਹੋ, ਇਸ ਸੰਸਥਾ ਨੂੰ ਐਡੀ ਵੱਡੀ ਨੂੰ ਚਲਾ ਰਹੇ ਹੋ, ਜਿਹਦਾ ਕੋਈ ਨਹੀਂ ਉਹਦਾ ਬੇਆਸਰੇ ਦਾ ਤੁਸੀਂ ਸਹਾਰਾ ਬਣਦੇ ਹੋ। ਜਿਵੇਂ ਸਾਡੀ ਅਰਦਾਸ 'ਚ ਹੀ ਆਉਂਦਾ ਕਿ ਬੇਘਰਿਆਂ ਦੇ ਘਰ, ਬੇਆਸਰਿਆਂ ਦੇ ਆਸਰੇ ਬਣਨਾ, ਇਹ ਸਭ ਤੋਂ ਵੱਡਾ ਪੁੰਨ ਦਾ ਕੰਮ ਆ, ਸਭ ਤੋਂ ਵੱਡੀ ਮਨੁੱਖਤਾ ਦੀ ਸੇਵਾ ਆ। ਤੇ ਅੱਜ ਜਦੋਂ ਪਿਛਲੇ ਸਾਲ ਦੀ ਬਜਾਏ ਅੱਜ ਹਸਪੀਟਲ ਦੇਖਿਆ, ਜਿਹੜਾ 8-8 ਫੁੱਟ ਡੂੰਘਾ ਸੀ, ਉਹ ਹਸਪੀਟਲ ਲਗਭਗ ਬਣ ਕੇ ਤਿਆਰ ਹੋ ਰਿਹਾ।
ਹਾਂਜੀ।
ਤੁਹਾਡਾ, ਜਿਨ੍ਹਾਂ ਸੱਜਣਾਂ ਨੇ ਇਸ ਵੱਡੇ ਉਪਰਾਲੇ ਲਈ ਮਹਾਂਜੱਗ 'ਚ ਹਿੱਸਾ ਪਾਇਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ ਪਰਸ਼ੋਤਮ ਸਿੰਘ ਜੀ ਦਾ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਅਕਾਲ ਪੁਰਖ ਚੜ੍ਹਦੀ ਕਲਾ 'ਚ ਰੱਖੇ ਸਭ।
ਜੋ ਗੱਲਾਂ ਹਰਦੀਪ ਭਾਜੀ ਨੇ ਕਹੀਆਂ, ਗੱਲ ਬਿਲਕੁਲ ਸੱਚ ਆ। ਜਦੋਂ ਕੋਈ ਜਾਨਵਰ ਫਸਦਾ, ਕਾਂ, ਤੇ ਕਿਵੇਂ ਆ ਜਾਂਦੇ ਆ ਉਹਨੂੰ ਬਚਾਉਣ ਦੇ ਲਈ, ਜਾਂ ਜਿਵੇਂ ਕਿ ਮਰ ਵੀ ਜਾਂਦਾ ਤੇ ਉਹਨੂੰ ਕਿਵੇਂ ਰੌਲਾ ਪਾਉਂਦੇ। ਤੇ ਅਸੀਂ ਜਦੋਂ ਹੁਣ ਅਸੀਂ ਸਮਾਜ ਦੇ ਵਿੱਚ ਰਹਿੰਦੇ, ਜਿਨ੍ਹਾਂ ਦੇ ਵਿੱਚ ਇੰਨਾ ਇੰਨਾ ਚਿਰ ਰਹੇ ਆ, ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਆਉਣਾ ਪਿੱਛੇ, ਪਰਿਵਾਰਾਂ ਦੇ ਨਾ ਕਰਨੀ, ਇਨਕਾਰ ਕਰਨਾ, ਵੀ ਉਹ ਫਿਰ ਮਨ ਬੜਾ ਦੁਖਦਾ। ਚਲੋ ਇਹ ਤਾਂ ਪਰਿਵਾਰ ਚੋਂ ਫਿਰ ਵੀ ਆ ਗਏ ਆ। ਤੇ ਜਦੋਂ ਪਿੰਡ ਦੇ ਵਿੱਚੋਂ ਵੀ ਕੋਈ ਪੰਚਾਇਤ ਜਦੋਂ ਕੋਈ ਆਵੇ, ਕੋਈ ਬੰਦਾ ਚਾਰ ਜਿੱਥੇ ਜਿਨ੍ਹਾਂ ਦੇ ਵਿੱਚੋਂ ਰਹੇ ਹੋਣ, ਉਹਨਾਂ ਦੇ ਵਿੱਚੋਂ ਵੀ ਬੰਦੇ ਕੋਈ ਨਾ ਕੋਈ ਆਉਣੇ ਚਾਹੀਦੇ।
ਮੈਂ ਤਾਂ ਪਿੰਡ ਗਿਆ,
ਸਾਡੀ ਟੀਮ ਦਾ ਇਹ ਸੀਗਾ ਵੀ ਜਿਹਨੂੰ ਜਿੱਥੋਂ ਲੈ ਕੇ ਆਏ ਉਹ ਵੀ ਆਵੇ।
ਕੋਈ ਨਹੀਂ।
ਚਲੋ ਆ ਗਏ ਤੁਸੀਂ, ਬਹੁਤ ਬਹੁਤ ਧੰਨਵਾਦ ਤੁਹਾਡਾ ਪਰਿਵਾਰ ਦਾ।
ਆਹੋ, ਕੋਈ ਉਹ ਤੁਹਾਡਾ ਜ਼ਿਆਦਾ ਹੈ।
ਤੇ ਨਹੀਂ ਜੀ, ਬਸ ਜੀ।
ਨਹੀਂ ਨਹੀਂ ਨਹੀਂ, ਤੁਹਾਡਾ ਜ਼ਿਆਦਾ ਹੈ, ਸਾਡੇ ਨਾਲੋਂ ਜ਼ਿਆਦਾ ਧੰਨਵਾਦ ਹੈ ਤੁਹਾਡਾ ਜਿਹਨਾਂ ਨੇ ਇਹ ਕੰਮ ਕੀਤਾ।
ਤੇ ਬਾਕੀ ਇਹ ਸੇਵਾਵਾਂ ਚੱਲ ਰਹੀਆਂ। ਜਦੋਂ ਇਹ ਪਰਿਵਾਰ ਚੋਂ ਜਾਂਦਾ ਸਾਡਾ ਤਾਂ ਬੜਾ ਦੁੱਖ ਲੱਗਦਾ ਉਸ ਟਾਈਮ, ਜਦੋਂ ਸਾਡੇ ਪਰਿਵਾਰ ਚੋਂ ਇਹੋ ਜਿਹਾ ਕੋਈ ਜੀਅ ਜਾਂਦਾ।
ਅਸੀਂ ਨਹੀਂ ਕਰ ਨਹੀਂ ਸਕਦੇ।
ਸਾਡਾ ਪਰਿਵਾਰ ਆ ਸਾਰਾ ਇੱਕ, ਅਸੀਂ ਇੱਕ ਹੈਗੇ ਆ।
ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।